ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਗਾਵਤੇ ਉਦਰੇ ਸੁਣਤੇ ਉਦਰੇ, ਗਾਵਤੇ ਉਦਰੇ ਸੁਣਤੇ ਉਦਰੇ।
ਗਾਵਤੇ ਸੁਣਤੇ ਉਦਰੇ, ਗਾਵਤੇ ਉਦਰੇ ਸੁਣਤੇ ਉਦਰੇ।
ਬਿਨਸੇ ਪਾਪ ਘਨੇਰੇ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਤਾਰੇ।
ਪਸੂ ਪਰੇਤ ਮੁਗਧ ਕੋ ਤਾਰੇ।
ਬੋਲਿਆ ਕਰੋ।
ਪਸੂ ਪਰੇਤ ਮੁਗਧ ਕੋ ਤਾਰੇ।
ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਤਾਰੇ।
ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਤਾਰੇ।
ਪਾਹਨ ਪਾਰ ਉਤਾਰੇ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਸਾਰੇ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ।
ਸਦਾ ਸਦਾ ਬਲਿਹਾਰੇ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ। ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ,
ਸਭਨਾ ਜੀਆਂ ਤੇ ਮਿਹਰ ਕਰੋ।
ਮਿਹਰ ਕਰੋ ਮੇਰੇ ਦਾਤਾ ਜੀ, ਸਭਨਾ ਜੀਆਂ ਤੇ
ਮਿਹਰ ਕਰੋ।